ਫਿਲੌਰ ਵਿਖੇ ਸਥਿਤ ਵਿਸ਼ਵਕਰਮਾ ਮੰਦਿਰ ਨਜ਼ਦੀਕ ਇੱਕ ਘਰ ਵਿੱਚੋਂ ਚੋਰਾਂ ਵੱਲੋਂ ਸਫਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਸੂਚਨਾ ਮਿਲੀ ਹੈ। ਇੱਥੇ ਦੱਸ ਦਈਏ ਕਿ ਫਿਲੌਰ ਇਲਾਕੇ ਵਿੱਚ ਚੋਰਾਂ ਦੀ ਦਹਿਸ਼ਤ ਨਾਲ ਲੋਕਾਂ ਵਿੱਚ ਭਾਰੀ ਸਹਿਮ ਦਾ ਮਾਹੌਲ ਹੈ। ਇਸ ਚੋਰੀ ਸੰਬੰਧੀ ਜਾਣਕਾਰੀ ਦਿੰਦਿਆਂ ਮਨਜੀਤ ਕੌਰ ਪਤਨੀ ਰਘੁਬੀਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਪੇਕੇ ਘਰ ਗਈ ਹੋਈ ਸੀ ਤੇ ਜਦੋਂ ਉਸਨੇ ਘਰ ਆ ਕੇ ਦੇਖਿਆ ਤਾਂ ਉਸਦੇ ਘਰ ਦਾ ਮੇਨ ਗੇਟ ਅਤੇ ਘਰ ਦੇ ਹੋਰ ਜਿੰਦਰੇ ਟੁੱਟੇ ਹੋਏ ਸਨ। ਉਨ੍ਹਾਂ ਕਿਹਾ ਕਿ ਇਸ ਚੋਰੀ ਦੌਰਾਨ ਚੋਰ ਉਨ੍ਹਾਂ ਦੇ ਘਰੋਂ ਦਸ ਹਜ਼ਾਰ ਰੁਪਏ ਦੀ ਨਕਦੀ ਅਤੇ ਪੱਚੀ ਤੋਲੇ ਸੋਨਾ ਤੇ ਚਾਂਦੀ ਤੋਂ ਇਲਾਵਾ ਦੋ ਮੋਬਾਈਲ ਚੋਰੀ ਕਰਕੇ ਫਰਾਰ ਹੋ ਚੁੱਕੇ ਸਨ, ਜਿਸ ਸੰਬੰਧੀ ਉਨ੍ਹਾਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਦੇ ਦਿੱਤੀ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਨ੍ਹਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ।
ਕੀ ਮਾਮਲਾ ਜੀ ਸਾਰਾ?
ਭਾਜੀ, ਘਰੇ ਚੋਰੀ ਹੋ ਗਈ ਸਾਡੇ, ਗਹਿਣੇ ਗੁਹਣੇ ਸਾਰੇ ਲੁੱਟ ਕੇ ਲੈ ਗਏ।
ਕਦੋਂ ਹੋਈ ਜੀ ਚੋਰੀ?
ਰਾਤ ਦੀ ਗੱਲ ਆ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਭਾਜੀ, ਤਾਂ ਕਹਿ ਨਹੀਂ ਸਕਦੇ, ਮੇਰਾ ਪੱਚੀ ਤੋਲੇ ਸੋਨਾ ਸੀਗਾ, ਸਾਰਾ ਹੀ ਲੈ ਗਏ। ਦਸ ਹਜ਼ਾਰ ਰੁਪਈਆ ਸੀ, ਦੋ ਘਰੇ ਫੋਨ ਪਏ ਸੀਗੇ ਸਾਡੇ, ਸਾਰੇ ਲੈ ਗਏ।
ਅੱਛਾ ਜੀ।
ਚਾਂਦੀ ਚੁੰਦੀ ਵਿੱਚ ਬਹੁਤ ਸੀਗੀ।
ਅੱਛਾ ਜੀ। ਚਾਂਦੀ ਕਿੰਨੀ ਕੁ ਸੀ ਅੰਦਾਜ਼ਾ?
ਚਾਂਦੀ ਹੋਣੀ ਆ ਦਸ ਹਜ਼ਾਰ ਰੁਪਇਆ ਸੀਗੀ। ਮੇਰੇ ਪੰਜੇਬਾਂ 'ਚ ਬਹੁਤ ਸੀ, ਮੇਰੀ ਕੁੜੀ ਦੀਆਂ, ਮੇਰੀਆਂ। ਸਾਨੂੰ ਬਾਹਰੋਂ ਦੇ ਪਾਪਾ ਨੇ ਲਿਆ ਕੇ ਦਿੱਤੀਆਂ ਸੀ ਪੰਜੇਬਾਂ ਪੰਜੇਬਾਂ ਬਹੁਤ ਭਾਰੀਆਂ ਸੀਗੀਆਂ।
ਜਦੋਂ ਰਾਤੀ ਚੋਰੀ ਹੋਈ, ਤੁਸੀਂ ਘਰ ਨਹੀਂ ਸੀਗੇ?
ਨਹੀਂ ਭਾਜੀ, ਰਾਤੀ ਸਾਡੇ ਗਵਾਂਢੀਆਂ ਨੇ ਤਾਲਾ ਲੱਗਾ ਦੇਖਿਆ, ਗਿਆਰਾਂ ਵਜੇ ਤਾਲਾ ਲੱਗਾ ਸੀਗਾ।
ਅੱਛਾ ਜੀ।
ਜਦੋਂ ਅਸੀਂ ਆਏ ਹਾਂ ਸਵੇਰੇ ਅੱਠ ਗਿਆਰਾਂ ਵਜੇ, ਸਾਡਾ ਤਾਲਾ ਟੁੱਟਿਆ ਹੋਇਆ ਸੀਗਾ।
ਅੱਛਾ ਜੀ। ਤੁਸੀਂ ਇਹਦੇ ਬਾਰੇ ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂਜੀ ਭਾਜੀ, ਦਿੱਤੀ ਹੈ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਭਾਜੀ, ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ।
ਕੋਈ ਲਾਗੇ ਛਾਗੇ ਸੀਸੀਟੀਵੀ ਕੈਮਰੇ ਜਾਂ ਤਾਂ
ਹੈਗੇ ਆ ਭਾਜੀ, ਆਲੇ ਦੁਆਲੇ ਸਾਰੇ ਕੈਮਰੇ ਆ। ਕੈਮਰੇ ਸਾਰੇ ਕਹਿੰਦੇ ਸਾਡਾ ਕੈਮਰਾ ਨਹੀਂ ਚੱਲਦਾ, ਕੋਈ ਕੁਛ ਹੋਇਆ ਕੈਮਰੇ ਨੂੰ, ਕੋਈ ਕੁਛ ਕਹੀ ਜਾਂਦਾ ਭਾਜੀ, ਕੋਈ ਨਹੀਂ ਸਾਥ ਦਿੰਦਾ ਗਾ।
ਫਿਲੌਰ ਵਿਖੇ ਸਥਿਤ ਵਿਸ਼ਵਕਰਮਾ ਮੰਦਿਰ ਨਜ਼ਦੀਕ ਇੱਕ ਘਰ ਵਿੱਚੋਂ ਚੋਰਾਂ ਵੱਲੋਂ ਸਫਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਸੂਚਨਾ ਮਿਲੀ ਹੈ। ਇੱਥੇ ਦੱਸ ਦਈਏ ਕਿ ਫਿਲੌਰ ਇਲਾਕੇ ਵਿੱਚ ਚੋਰਾਂ ਦੀ ਦਹਿਸ਼ਤ ਨਾਲ ਲੋਕਾਂ ਵਿੱਚ ਭਾਰੀ ਸਹਿਮ ਦਾ ਮਾਹੌਲ ਹੈ। ਇਸ ਚੋਰੀ ਸੰਬੰਧੀ ਜਾਣਕਾਰੀ ਦਿੰਦਿਆਂ ਮਨਜੀਤ ਕੌਰ ਪਤਨੀ ਰਘੁਬੀਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਪੇਕੇ ਘਰ ਗਈ ਹੋਈ ਸੀ ਤੇ ਜਦੋਂ ਉਸਨੇ ਘਰ ਆ ਕੇ ਦੇਖਿਆ ਤਾਂ ਉਸਦੇ ਘਰ ਦਾ ਮੇਨ ਗੇਟ ਅਤੇ ਘਰ ਦੇ ਹੋਰ ਜਿੰਦਰੇ ਟੁੱਟੇ ਹੋਏ ਸਨ। ਉਨ੍ਹਾਂ ਕਿਹਾ ਕਿ ਇਸ ਚੋਰੀ ਦੌਰਾਨ ਚੋਰ ਉਨ੍ਹਾਂ ਦੇ ਘਰੋਂ ਦਸ ਹਜ਼ਾਰ ਰੁਪਏ ਦੀ ਨਕਦੀ ਅਤੇ ਪੱਚੀ ਤੋਲੇ ਸੋਨਾ ਤੇ ਚਾਂਦੀ ਤੋਂ ਇਲਾਵਾ ਦੋ ਮੋਬਾਈਲ ਚੋਰੀ ਕਰਕੇ ਫਰਾਰ ਹੋ ਚੁੱਕੇ ਸਨ, ਜਿਸ ਸੰਬੰਧੀ ਉਨ੍ਹਾਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਦੇ ਦਿੱਤੀ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਨ੍ਹਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ।
ਕੀ ਮਾਮਲਾ ਜੀ ਸਾਰਾ?
ਭਾਜੀ, ਘਰੇ ਚੋਰੀ ਹੋ ਗਈ ਸਾਡੇ, ਗਹਿਣੇ ਗੁਹਣੇ ਸਾਰੇ ਲੁੱਟ ਕੇ ਲੈ ਗਏ।
ਕਦੋਂ ਹੋਈ ਜੀ ਚੋਰੀ?
ਰਾਤ ਦੀ ਗੱਲ ਆ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਭਾਜੀ ਕਹਿ ਨਹੀਂ ਸਕਦੇ, ਮੇਰਾ ਪੱਚੀ ਤੋਲੇ ਸੋਨਾ ਸੀਗਾ, ਸਾਰਾ ਹੀ ਲੈ ਗਏ। ਦਸ ਹਜ਼ਾਰ ਰੁਪਈਆ ਸੀ, ਦੋ ਘਰੇ ਫੋਨ ਪਏ ਸੀਗੇ ਸਾਡੇ, ਸਾਰੇ ਲੈ ਗਏ।
ਅੱਛਾ ਜੀ। ਅੱਛਾ ਜੀ।
ਚਾਂਦੀ ਚੁੰਦੀ ਵਿੱਚ ਬਹੁਤ ਸੀਗੀ।
ਅੱਛਾ ਜੀ, ਚਾਂਦੀ ਕਿੰਨੀ ਕੁ ਸੀ ਅੰਦਾਜ਼ਾ?
ਚਾਂਦੀ ਹੋਣੀ ਆ ਦਸ ਹਜ਼ਾਰ ਰੁਪਇਆ ਸੀਗੀ, ਮੇਰੇ ਪੰਜੇਬਾਂ 'ਚ ਬਹੁਤ ਸੀ, ਮੇਰੀ ਕੁੜੀ ਦੀਆਂ, ਮੇਰੀਆਂ।
ਅੱਛਾ।
ਸਾਨੂੰ ਬਾਹਰੋਂ ਉਹਦੇ ਪਾਪਾ ਨੇ ਲਿਆ ਕੇ ਦਿੱਤੀਆਂ ਸੀ ਪੰਜੇਬਾਂ ਪੰਜੂਬਾਂ ਬਹੁਤ ਭਾਰੀਆਂ ਸੀਗੀਆਂ।
ਜਦੋਂ ਰਾਤੀ ਚੋਰੀ ਹੋਈ, ਤੁਸੀਂ ਘਰ ਨਹੀਂ ਸੀਗੇ?
ਨਹੀਂ ਭਾਜੀ, ਰਾਤੀ ਸਾਡੇ ਗੁਆਂਢੀਆਂ ਨੇ ਤਾਲਾ ਲੱਗਾ ਦੇਖਿਆ, ਗਿਆਰਾਂ ਵਜੇ ਤਾਲਾ ਲੱਗਾ ਸੀਗਾ।
ਅੱਛਾ ਜੀ।
ਜਦੋਂ ਅਸੀਂ ਆਏ ਹਾਂ ਸਵੇਰੇ ਅੱਠ ਗਿਆਰਾਂ ਵਜੇ, ਸਾਡਾ ਤਾਲਾ ਟੁੱਟਿਆ ਹੋਇਆ ਸੀਗਾ।
ਅੱਛਾ ਜੀ। ਤੇ ਇਹਦੇ ਬਾਰੇ ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂਜੀ ਭਾਜੀ, ਦਿੱਤੀ ਹੈ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਜੀ?
ਭਾਜੀ, ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ।
ਕੋਈ ਲਾਗੇ ਚਾਗੇ ਸੀਸੀਟੀਵੀ ਕੈਮਰੇ ਜਾਂ ਤੁਹਾਡੇ ਲੱਗੇ?
ਹੈਗੇ ਆ ਭਾਜੀ, ਆਲੇ ਦੁਆਲੇ ਸਾਰੇ ਕੈਮਰੇ ਆ। ਕੈਮਰੇ ਸਾਰੇ ਕਹਿੰਦੇ ਸਾਡਾ ਕੈਮਰਾ ਨਹੀਂ ਚੱਲਦਾ, ਕੋਈ ਕੁਛ ਹੋਇਆ ਕੈਮਰੇ ਨੂੰ, ਕੋਈ ਕੁਛ ਕਹੀ ਜਾਂਦਾ ਭਾਜੀ, ਕੋਈ ਨਹੀਂ ਸਾਥ ਦਿੰਦਾ ਗਾ।